ਜੋ ਨੋਟ 110 ਕਸ ਤੇ ਸੀ ਪੰਜਾਬ 95 ਦੀ ਸੁਵੀ ਕੱਢ ਲਈ ਸੀ ਪੇਸ਼ਵਾ ਹੋ ਰਿਹਾ ਤੁਹਾਡਾ 95 ਵਾਲੀ ਕਿਹੜੀ ਅੱਛਾ ਜਿਹੜੀ ਦਿਲਜੀਤ ਵਾਲੀ ਫਿਲਮ ਦੀ ਗੱਲ ਕਰਦੇ ਹੋ ਦੇਖੋ ਇੱਕ ਗੱਲ ਬੜੀ ਕਲੀਅਰ ਹੈ ਇਹ ਸੈਂਸਰ ਬੋਰਡ ਦੇ ਜਿਹੜੇ ਚੀਫ ਨੇ ਇਹ ਗਵਰਨਮੈਂਟ ਆਫ ਇੰਡੀਆ ਇਹ ਪੁਆਇੰਟ ਕਰਦੀ ਹੈ ਔਰ ਕਿੱਥੇ ਨਾ ਕਿੱਥੇ ਪੋਲਿਟਿਕਸ ਤੋਂ ਪ੍ਰਭਾਵਿਤ ਰਹ ਰਹੇ ਉਹਨਾਂ ਨੂੰ ਇਸ ਗੱਲ ਤੋਂ ਪ੍ਰਭਾਵਿਤ ਰਹਿਤ ਰਹਿਣਾ ਚਾਹੀਦਾ ਜੋ ਕੱਟ ਜੋ ਪੰਜਾਬ ਦੀ ਅਸਲੀਅਤ ਵਿਖਾਵੇ ਜੋ ਉਦੋਂ ਹਾਲਾਤ ਬਣੇ ਸਨ ਉਹਨਾਂ ਤੇ ਤੁਸੀਂ ਇੰਨੇ ਕੱਟ ਲਾਓ ਇਹ ਸਵਾਲ ਇਕ ਆਪ ਦੇ ਵਿੱਚ ਪੈਦਾ ਹੋਗਾ ਅਨ ਦਿਲਜੀਤ ਦਸਾਂਜ ਇਹ ਤਾਂ ਵੈਰੀ ਰਿਸਪੈਕਟਡ ਐਂਡ ਵੈਰੀ ਸੈਲੀਬ੍ਰੇਟਡ ਆਰਟਿਸਟ ਮਤਲਬ ਪੰਜਾਬ ਦਾ ਅੱਜ ਸਭ ਤੋਂ ਛੋਟੀ ਉਮਰ 'ਚ ਸਭ ਤੋਂ ਵੱਡਾ ਨੌਅ ਆ ਇੱਕ ਤਰੀਕੇ ਦਾ ਜੀ ਤਾਂ ਦੁਨੀਆ 'ਚ ਉਹਦਾ ਮਤਲਬ ਇੱਕ ਸਕਿੰਟ 'ਚ ਸ਼ੋਅ ਵਿਕਦੇ ਆ ਉਸ ਬੰਦੇ ਦੀ ਆਰਟ ਨੂੰ ਜਾਂ ਉਹਦੀ ਫਿਲਮ ਨੂੰ ਤੁਸੀਂ ਇਸ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਕਰੋ ਤੇ ਜਿਹੜੀ ਬੀਬੀ ਮਤਲਬ ਬੋਲਣ ਵੇਲੇ ਜਿਹਨੂੰ ਕਹਿੰਦੇ ਨਾ ਉਹ ਫੁੱਟ ਐਂਡ ਮਾਊਥ ਡਿਜ਼ੀਜ਼ ਹੁੰਦੀ ਆ ਕਿ ਪਤਾ ਹੀ ਨਹੀਂ ਕੀ ਬੋਲਦੇ ਆ ਮਤਲਬ ਅੰਟੀ-ਛਾਂਟੀ ਬੋਲੀ ਜਾਣਾ ਮਤਲਬ ਭਾਜਪਾ ਨੂੰ ਵੀ ਹੁਣ ਕਹਿਣਾ ਪੈ ਗਿਆ ਕਿ ਬੀਬੀ ਚੁੱਪ ਕਰ ਜਾ ਮਰਾਹੀ ਗਈ ਸਭ ਮਤਲਬ ਉਹਦੇ ਤੇ ਕਰਟ ਮਤਲਬ ਲੱਗਣ ਨਾਲ ਰੋੜਾ ਪਵੇ ਔਰ ਫਿਰ ਰੋੜੇ ਤੋਂ ਬਾਅਦ ਉਹ ਨੋਟਿਸ ਲੈਣ ਇਟ ਇਜ਼ ਨਾਟ ਰਾਈਟ ਆਈ ਥਿੰਕ ਰੀਜਨਲ ਇਸ਼ੂਸ ਔਰ ਰੀਜਨਲ ਏਰੀਆਜ਼ ਨੂੰ ਉਹਦੀ ਇੰਪੋਰਟੈਂਸ ਨੂੰ ਉਹਨਾਂ ਦੀਆਂ ਭਾਵਨਾਵਾਂ ਨੂੰ ਹਰ ਸਰਕਾਰ ਨੂੰ ਧਿਆਨ ਰੱਖਣਾ ਚਾਹੀਦਾ ਚਾਹੇ ਉਹ ਸਾਊਥ ਹੈ ਤੇ ਚਾਹੇ ਉਹ ਪੰਜਾਬ ਹੈ ਔਰ ਫੇਰ ਹੀ ਦੇਸ਼ ਦੀ ਯੂਨਿਟੀ ਅਖੰਡਤਾ ਇਹ ਬਰਕਰਾਰ ਰਹੂਗੀ ਮਗਰ ਜੇ ਰੀਜਨਲ ਐਸਪੀਰੇਸ਼ਨਸ ਨੂੰ ਅਡਰੈਸ ਨਹੀਂ ਕੀਤਾ ਜਾਊਗਾ ਤੇ ਸੁਭਾਵਿਕ ਹੈ ਫਿਰ ਸਵਾਲ ਉੱਠਣਗੇ ਦੱਸੋ ਤੁਸੀਂ